ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਪੂਰਾ ਪਿੰਡ ਸੋਗ ਵਿੱਚ ਡੁੱਬਿਆ ਹੋਇਆ ਹੈ। ਪਿੰਡ ਦੇ ਲੋਕ ਕੀ ਕਹਿ ਰਹੇ ਨੇ ਔਰ ਖਾਸ ਕਰਕੇ ਉਹ ਅਧਿਆਪਕ ਕੀ ਕਹਿ ਰਹੇ ਨੇ ਜਿਨ੍ਹਾਂ ਦੇ ਕੋਲੋਂ ਰਾਜਵੀਰ ਜਵੰਦਾ ਪੜ੍ਹੇ ਹੋਏ ਨੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬੜੇ ਦੁੱਖ ਭਰੀ ਖਬਰ ਹੈ ਕਿ ਰਾਜਵੀਰ ਜਵੰਦਾ, ਜਿਸ ਦੀ ਉਮਰ ਵਾਸਤੇ, ਜਿਸ ਦੀ ਜ਼ਿੰਦਗੀ ਵਾਸਤੇ ਆਪਾਂ ਸਾਰਿਆਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਫਰਿਆਦਾਂ ਕੀਤੀਆਂ ਕਿ ਸੱਚੇ ਪਾਤਸ਼ਾਹ, ਜੇਕਰ ਕੋਈ ਭੁੱਲ ਹੋਈ ਹੈ ਤਾਂ ਉਸ ਨੂੰ ਬਖਸ਼ ਦਿਓ, ਬਖਸ਼ ਦਿਓ, ਇਸ ਨੂੰ ਤਰੋ ਤਾਜ਼ਾ ਕਰੋ ਤਾਂ ਕਿ ਲੋਕਾਂ ਦੇ ਵਿੱਚ ਦੁਬਾਰਾ ਫਿਰ ਮਨੋਰੰਜਨ ਦੀ ਦੁਨੀਆ ਸਜਾ ਸਕੇ। ਲੇਕਿਨ ਦੋਸਤੋ, ਅਰਦਾਸਾਂ ਫਰਿਆਦਾਂ ਕਹਿੰਦੇ ਹੁੰਦੇ ਆ ਕਿ ਉਸ ਵੇਲੇ ਹੀ ਲੱਗਦੀਆਂ ਜਦੋਂ ਉਮਰ ਦੇ ਵਿੱਚ ਵਾਧਾ ਹੋਵੇ। ਔਰ ਮਾਂ-ਬਾਪ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਚਲੋ ਜੇਕਰ ਕੋਈ ਮਤਲਬ ਲੱਤ ਬਾਂਹ ਦੀ ਵੀ ਕੋਈ ਪ੍ਰੋਬਲਮ ਸੀ ਤਾਂ ਮਤਲਬ ਕਮ ਸੇ ਕਮ ਸਾਡੀਆਂ ਅੱਖਾਂ ਦੇ ਸਾਹਮਣੇ ਤਾਂ ਰਹਿੰਦਾ ਹੈ। ਔਰ ਯਾਰ ਦੋਸਤ ਰੋ ਰਹੇ ਨੇ, ਪੂਰਾ ਪਿੰਡ ਰੋ ਰਿਹਾ ਹੈ, ਕਿਉਂਕਿ ਇੱਕ ਬਹੁਤ ਹੀ ਮਿਲਣਸਾਰ ਸ਼ਖਸੀਅਤ ਸੀ, ਇੱਕ ਬਹੁਤ ਮਤਲਬ ਪਿਆਰਾ ਇਨਸਾਨ ਸੀ, ਜਿਸ ਦੇ ਨਾਲ ਵੀ ਗੱਲਬਾਤ ਕਰਦਾ ਸੀ ਉਸੇ ਦਾ ਹੀ ਚਹੇਤਾ ਬਣ ਜਾਂਦਾ ਸੀ। ਤੁਸੀਂ ਦੇਖੋ ਕਿ ਅੱਜ ਚਾਰੇ ਪਾਸੇ ਸੋਗ ਦੀ ਲਹਿਰ ਹੈ। ਲੋਕ ਕਈ ਤਰ੍ਹਾਂ ਦੇ ਸਵਾਲ ਹਸਪੀਟਲ ਤੇ ਚੱਕ ਰਹੇ ਨੇ ਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਗਾਇਕਾਂ ਤੇ ਵੀ ਚੱਕ ਰਹੇ ਨੇ ਜੋ ਮਿਲ ਕੇ ਆ ਕੇ ਬਾਅਦ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਸੀ। ਹਾਲਾਂਕਿ ਜੇ ਆਪਾਂ ਡਾਕਟਰਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਕਿਤੇ ਨਾ ਕਿਤੇ ਜਿਹੜੀ ਆ MRI ਹੈ ਜਾਂ ਹੋਰ ਉਹਨਾਂ ਦੇ ਟੈਸਟ ਕਰਵਾਏ ਜਾਂਦੇ ਆ, ਉਹਦੇ ਵਿੱਚ ਅਜੇ ਉਸ ਲੈਵਲ ਦਾ ਸੁਧਾਰ ਨਹੀਂ ਆ ਰਿਹਾ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਨੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਔਰ ਉਸ ਵੇਲਾ ਹੀ ਚੰਗੀਆਂ ਲੱਗਦੀਆਂ ਨੇ ਜਦੋਂ ਰਾਜਵੀਰ ਜਵੰਦਾ ਵਰਗੇ ਮਤਲਬ ਪਰਿਵਾਰ ਦੇ ਵਿੱਚ ਦੁਬਾਰਾ ਵਾਪਸ ਆ ਜਾਣ। ਤਾਂ ਹੁਣ ਰਾਜਵੀਰ ਜਵੰਦਾ ਜੀ ਇਸ ਦੁਨੀਆ ਤੇ ਨਹੀਂ ਰਹੇ ਔਰ ਹਾਲਾਤ ਇਹ ਹੋਏ ਪਏ ਨੇ ਦੋਸਤੋ ਕਿ ਜਿਹੜਾ ਵੀ ਸ਼ਖਸ ਉਸ ਦੀ ਮੌਤ ਬਾਰੇ ਸੁਣਦਾ ਹੈ, ਉਹ ਚੁੱਪ ਹੋ ਜਾਂਦਾ, ਖਾਮੋਸ਼ ਹੋ ਜਾਂਦਾ ਹੈ, ਉਸ ਦੀ ਜ਼ੁਬਾਨ ਬਿਲਕੁਲ ਚੁੱਪਚਾਪ ਜਿਹੜੀ ਹੈ ਉਹ ਮਤਲਬ ਆਪਣੇ ਆਪ 'ਚ ਹੋ ਜਾਂਦੀ ਹੈ। ਸਵਾਲ ਇੱਥੇ ਹੈ ਕਿ ਚਹੇਤਾ ਕਲਾਕਾਰ ਸੀ, ਪਿਆਰਾ ਇਨਸਾਨ ਸੀਗਾ ਔਰ ਜਿਸ ਦੇ ਨਾਲ ਵੀ ਗੱਲਬਾਤ ਕਰਦਾ ਸੀ ਉਸੇ ਦਾ ਹੀ ਹੋ ਜਾਂਦਾ ਸੀ। ਤੁਸੀਂ ਦੇਖੋ ਕਿ ਉਸ ਦੇ ਪਰਿਵਾਰਕ ਮੈਂਬਰਾਂ ਦਾ ਕੀ ਬਣਿਆ ਹੋਵੇਗਾ। ਉਸ ਦੀ ਮਾਤਾ ਸ਼੍ਰੀ, ਮੈਂ ਕੱਲ ਦੇਖ ਰਿਹਾ ਸੀਗਾ ਦੋਸਤੋ, ਫੋਟੋ ਬਹੁਤ ਹੀ ਭਾਵੁਕ ਕਰਨ ਵਾਲੀਆਂ ਆਈਆਂ। ਮਾਂ ਔਰ ਉਸ ਦੀ ਪਤਨੀ ਜਿਹੜੀ ਹੈ ਉਹ ਉਸ ਦੇ ਉੱਪਰ ਸਿਰ ਰੱਖ ਕੇ ਰੋ ਰਹੀ ਹੈ। ਮਤਲਬ ਕੀ ਪਤਾ ਸੀਗਾ ਕਿ ਇਸ ਦੀ ਜਿਹੜੀ ਮਤਲਬ ਇਹ ਜਿਹੜੀ ਬਾਈਕ ਹੈ ਜਿਹੜਾ ਚਲਾ ਰਿਹਾ ਹੈ ਉਹ ਜ਼ਿੰਦਗੀ ਦੀ ਆਖਰੀ ਰੇਸ ਹੈ, ਆਖਰੀ ਸੈਰ ਹੈ, ਆਖਰੀ ਰਨਿੰਗ ਹੈ। ਇਹਦੇ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਬਸ ਐਕਸੀਡੈਂਟ ਇੱਕ ਬਹਾਨਾ ਸੀਗਾ, ਕਿਉਂਕਿ ਉਮਰ ਹੀ ਇੰਨੀ ਉਸ ਮਾਲਕ ਨੇ ਇਸ ਖੂਬਸੂਰਤ ਸ਼ਖਸੀਅਤ ਦੀ ਲਿਖੀ ਹੈ। ਦੋਸਤੋ, ਇੰਨੀ ਉਮਰ ਦੇ ਵਿੱਚ ਇੰਨਾ ਪਿਆਰ ਲੈਣਾ, ਇੰਨੀ ਉਮਰ ਦੇ ਵਿੱਚ ਇੰਨਾ ਸਤਿਕਾਰ, ਇੰਨੀ ਇੱਜ਼ਤ ਲੈਣੀ ਤੇ ਦੇਣੀ, ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਮਤਲਬ ਬਹੁਤ ਯਾਦਾਂ ਅਜਿਹੀਆਂ ਨੇ ਜੋ ਪਿੱਛੇ ਛੱਡ ਗਏ ਨੇ। ਸੋ ਅੱਜ ਦੋਸਤੋ, ਈਵਨ ਕਿ ਪਿੰਡ ਦੇ ਵਿੱਚ ਦਰਖਤ ਵੀ ਚੁੱਪਚਾਪ ਨੇ, ਕਿਸੇ ਦੇ ਘਰ ਦੇ ਵਿੱਚ ਵੀ ਅੱਜ ਚੁੱਲ੍ਹਾ ਨਹੀਂ ਬਲਿਆ ਔਰ ਖਾਮੋਸ਼ ਹੈ, ਬਸ ਇੱਕ ਦੂਜੇ ਵੱਲ ਦੇਖੀ ਜਾ ਰਹੇ ਨੇ ਕਿ ਇਹ ਕੀ ਭਾਣਾ ਵਰਤ ਗਿਆ। ਉਹ ਸ਼ਖਸੀਅਤ ਜਿਸ ਨੇ ਪਿੰਡ ਦਾ ਪੂਰਾ ਨਾਮ ਦੁਨੀਆ ਦੇ ਵਿੱਚ ਕਮਾਇਆ ਹੋਇਆ ਸੀਗਾ, ਅੱਜ ਉਹ ਇਸ ਪਿੰਡ ਨੂੰ ਰੋਂਦੇ ਕੁਰਲਾਉਂਦੇ ਹੋਏ ਛੱਡ ਕੇ ਹਮੇਸ਼ਾ ਲਈ ਚਲਾ ਗਿਆ ਹੈ। ਪਰ ਉਹਨਾਂ ਦੇ ਗੀਤਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ, ਉਹਨਾਂ ਦੇ ਗੀਤਾਂ ਨੂੰ ਹਮੇਸ਼ਾ ਸੁਣਿਆ ਜਾਏਗਾ ਉਸੇ ਹੀ ਪਿਆਰ ਤੇ ਸਤਿਕਾਰ ਦੇ ਨਾਲ। ਬਹੁਤ ਸਾਰੇ ਨੌਜਵਾਨਾਂ ਨਾਲ ਗੱਲਬਾਤ ਹੋਈ ਇਸ ਵਿਸ਼ੇ ਨੂੰ ਲੈ ਕੇ ਤਾਂ ਸੱਚਮੁੱਚ ਉਹ ਭਾਵੁਕ ਹੋ ਗਏ ਕਿ ਅਜੇ ਉਸ ਦੇ ਜਾਣ ਦਾ ਵਕਤ ਹੀ ਨਹੀਂ ਸੀ, ਅਜੇ ਤਾਂ ਉਸਨੇ ਜ਼ਿੰਦਗੀ ਦੀ ਰਫ਼ਤਾਰ ਨੂੰ ਪਕੜਿਆ ਹੀ ਸੀ। ਸੋ ਕਿਤੇ ਨਾ ਕਿਤੇ ਦੋਸਤੋ, ਇਹ ਸਾਰਾ ਕੁਝ ਜਿਹੜਾ ਹੈ ਇਹ ਰਾਜਵੀਰ ਜਵੰਦਾ ਦੀ ਜ਼ਿੰਦਗੀ ਨਾਲ ਜੁੜਿਆ ਹੈ। ਉਹ ਇੱਕ ਜ਼ਮੀਨ ਨਾਲ ਜੁੜਿਆ ਹੋਇਆ ਗਾਇਕ ਸੀ, ਉਹ ਇੱਕ ਜ਼ਮੀਨ ਦੇ ਨਾਲ ਜੁੜਿਆ ਹੋਇਆ ਸ਼ਖਸ ਸੀਗਾ ਜੋ ਪਿੰਡ ਦੇ ਵਿੱਚ ਸਭ ਦੀ ਇੱਜ਼ਤ ਕਰਦਾ ਸੀ, ਵੱਡੇ ਛੋਟੇ ਸਭ ਨੂੰ ਹੱਸ ਕੇ ਪਿਆਰ ਸਤਿਕਾਰ ਦੇ ਨਾਲ ਬੁਲਾਉਂਦਾ ਸੀ। ਨਹੀਂ ਤਾਂ ਇੰਨੀ ਪ੍ਰਸਿੱਧੀ ਕਿਸੇ ਨੂੰ ਮਿਲ ਜਾਵੇ ਤਾਂ ਉਸ ਦਾ ਜ਼ਮੀਨ ਤੇ ਪੈਰ ਹੀ ਨਹੀਂ ਲੱਗਦਾ। ਪਰ ਉਹ ਸ਼ਖਸ ਅਜਿਹਾ ਨਹੀਂ ਸੀ। ਉਹ ਜਿਸ ਦੇ ਨਾਲ ਵੀ ਮਿਲਦਾ, ਮੈਂ ਦੇਖ ਰਿਹਾ ਸੀ ਕਿ ਅਧਿਆਪਕ ਰੋ ਰਹੇ ਨੇ, ਜਿਸ ਨੇ ਜਵੰਦਾ ਜੀ ਨੂੰ ਪੜ੍ਹਾਇਆ ਹੋਇਆ ਹੈ, ਉਸ ਅਧਿਆਪਕਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ। ਔਰ ਕੁਛ ਇੱਕ ਮਾਤਾਵਾਂ ਦੀ ਗੱਲਬਾਤ ਮੈਂ ਸੁਣ ਰਿਹਾ ਸੀ ਕਿ ਉਹ ਕਹਿੰਦੀਆਂ ਸੀ ਸਾਨੂੰ ਤਾਂ ਮਾਂ ਤੋਂ ਵੱਧ ਪਿਆਰ, ਸਤਿਕਾਰ, ਇੱਜ਼ਤ ਗਲਵੱਕੜੀ ਪਾਈ ਰੱਖਦਾ ਸੀ, ਇੰਨਾ ਪਿਆਰਾ ਇਨਸਾਨ ਸੀ। ਸੋ ਦੋਸਤੋ, ਹੁਣ ਸਿਰਫ ਤਾਂ ਸਿਰਫ ਆਪਣੇ ਕੋਲ ਗੱਲਾਂ ਰਹਿ ਗਈਆਂ। ਹੁਣ ਕਈ ਤਰ੍ਹਾਂ ਦੀਆਂ ਗੱਲਾਂ ਉੱਠ ਰਹੀਆਂ ਨੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਮੈਂ ਤਾਂ ਇੱਕੋ ਗੱਲ ਕਹਾਂਗਾ, ਅਕਾਲ ਪੁਰਖ ਨੇ ਲਿਖੀ ਹੀ ਉਸ ਦੀ ਇੰਨੀ ਸੀ, ਨਾ ਇਸ ਤੋਂ ਵੱਧ ਰੱਤੀ ਸਵਾਸ ਜ਼ਿਆਦਾ ਆਉਣੇ ਸੀ ਨਾ ਘੱਟ ਆਉਣੇ ਸੀ। ਬਸ ਇਹ ਕਹਿ ਸਕਦੇ ਆ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਜ਼ਰੂਰਤ ਹੈ, ਕਿਉਂਕਿ ਸੱਚੇ ਪਾਤਸ਼ਾਹ ਅਸੀਂ ਇਹੀ ਦੁਆ ਕਰਦੇ ਹਾਂ ਕਿ ਉਸ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣਾ, ਕਿਉਂਕਿ ਬੜੀ ਪਵਿੱਤਰ ਆਤਮਾ। ਔਰ ਪਿੱਛੇ ਪਰਿਵਾਰ ਜਿਹੜਾ ਹੈ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਇਸ ਦੁੱਖ ਤੋਂ ਉਬਾਰਨਾ। ਪਰ ਇਹ ਇੱਕ ਅਜਿਹਾ ਦੁੱਖ ਹੈ ਜੋ ਸਾਰੀ ਜ਼ਿੰਦਗੀ ਨਾਲ ਜੁੜਿਆ ਰਹੇਗਾ। ਔਰ ਉਸ ਮਾਂ ਦੀਆਂ ਅੱਖਾਂ ਦਾ ਕੀ ਹਾਲ ਹੋਏਗਾ ਜਿਸ ਦੀ ਕੁੱਖ ਦੇ ਵਿੱਚੋਂ ਉਸਨੇ ਜਨਮ ਲਿਆ ਔਰ ਆਪਣੀ ਕੁੱਖ ਦੇ ਵਿੱਚੋਂ ਜਨਮ ਦੇਣ ਵਾਲੇ ਉਸ ਪੁੱਤ ਨੂੰ ਆਪਣੇ ਹੱਥੀਂ ਉਹ ਵਿਦਾ ਕਰੇਗੀ। ਤੁਸੀਂ ਉਸ ਮਾਹੌਲ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਵੇਖੋ। ਸੋ ਦੋਸਤੋ, POSU-NAMA ਚੈਨਲ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਫਰਿਆਦ ਕਰਦਾ ਹੈ ਕਿ ਸੱਚੇ ਪਾਤਸ਼ਾਹ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣਾ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।